ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਫੇਸਬੁੱਕ ਦੋਸਤਾਂ ਮਿੱਤਰਾਂ ਨੂੰ। ਬਈ ਆਪਾਂ ਨਾ ਜਿਹੜੇ ਅੱਜ ਜਿਹੜੇ ਟੌਪਿਕ ਤੇ ਗੱਲ ਕਰਨੀ ਆ, ਉਹ ਹੈਗਾ ਹਿਮਾਚਲ ਦੇ ਲੋਕਾਂ ਬਾਰੇ, ਹਨਾ।
ਹੂੰ
ਵੀ ਆਪਣੇ ਜਿੰਨੇ ਕੁ ਲੋਕ ਹੁਣ ਹਿਮਾਚਲ ਦੇ ਟੂਰ ਤੇ ਜਾਈ ਜਾਂਦੇ ਨੇ, ਤੇ ਯਾਰ ਉਹ ਲੋਕ ਨਾ ਆਪਣਾ ਬਹੁਤ ਜ਼ਿਆਦਾ ਦੁਰਵਿਵਹਾਰ ਕਰੀ ਜਾਂਦੇ ਨੇ ਹੁਣ। ਆਹ ਸੀਜ਼ਨ 'ਚ ਕੁਝ ਜ਼ਿਆਦਾ ਹੀ ਇਸ਼ੂ, ਇਸ ਤੋਂ ਪਹਿਲਾਂ ਇੰਨਾ ਨਹੀਂ ਸੀਗਾ ਬਾਈ, ਹੁਣ ਤੋਂ ਜ਼ਿਆਦਾ ਕਰਨ ਲੱਗ ਗਏ ਥੋੜ੍ਹਾ ਜਿਹਾ।
ਹੂੰ ਹੂੰ ਬਹੁਤ ਜ਼ਿਆਦਾ ਹੋ ਰਿਹਾ, ਨਜਾਇਜ਼ ਹੋਈ ਜਾਂਦਾ ਇਹ।
ਹੁਣ ਤਾਂ ਹਰ ਇੱਕ ਨਾਲ ਹੀ ਉਹ ਧੱਕਾਸ਼ਾਹੀ ਕਰ ਰਹੇ ਨੇ। ਨਾਲੇ ਤਾਂ ਇੱਕੋ ਟੂਰਿਜ਼ਮ ਏਰੀਆ, ਟੂਰਿਜ਼ਮ ਦੇ ਸਿਰ ਤੇ ਉਹਨਾਂ ਦਾ ਕੰਮ ਚੱਲਦਾ, ਹੋਰ ਕੋਈ ਉਹਨਾਂ ਦਾ ਕੋਈ ਸਿਸਟਮ ਨਹੀਂ।
ਹੂੰ ਬਿਲਕੁਲ। ਹੂੰ
ਉਹ ਲੋਕ ਫੇਰ ਵੀ ਯਾਰ ਇੰਨੀ ਕੁ ਆਪਣੀ ਬੇਇੱਜ਼ਤੀ ਕਰ ਰਹੇ ਨੇ, ਗੱਲਾਂ ਹੀ ਛੱਡਦੇ ਪੰਜਾਬੀਆਂ ਦੀ ਤਾਂ।
ਹੂੰ
ਤੇ ਬਈ ਪੰਜਾਬੀ ਆਪਣੇ ਫੇਰ ਉੱਥੇ ਜਾ ਜਾ ਕੇ ਬੇਇੱਜ਼ਤੀ ਕਰਵਾਉਂਦੇ ਨੇ।
ਹੂੰ
ਬਈ ਜੇ ਤੁਸੀਂ ਘੁੰਮਣ ਜਾਣਾ ਹੀ ਆ, ਆਪਾਂ ਇਹ ਨਹੀਂ ਕਹਿੰਦੇ ਵੀ ਘੁੰਮਣ ਨਾ ਜਾਓ, ਬੰਦ ਕਰੋ, ਘੁੰਮਣ ਜਾਓ, ਲਾਜ਼ਮੀ ਜਾਓ ਯਾਰ। ਹੋਰ ਬਥੇਰਾ ਏਰੀਆ ਪਿਆ, ਕਸ਼ਮੀਰ ਬਾਈ ਕਿੱਡਾ ਸੋਹਣਾ ਏਰੀਆ,
ਹੋਰ ਕਸ਼ਮੀਰ ਚੱਲ ਜਾਓ ਯਾਰ ਬਾਈ, ਉੱਤਰਾਖੰਡ ਚੱਲ ਜਾਓ, ਇੱਕ ਵਾਰੀ ਹਿਮਾਚਲ ਦਾ ਬਾਈਕਾਟ ਕਰ ਦੋ ਜਮਾਂ ਚੰਗੀ ਤਰ੍ਹਾਂ।
ਕੇਰਲਾ ਚੱਲ ਜਾਓ ਬਾਈ, ਬਹੁਤ ਸੋਹਣਾ ਏਰੀਆ।
ਕੇਰਲਾ ਬਾਗ ਜਾਓ ਕਿਸੇ ਵੀ ਯਾਰ, ਤੁਸੀਂ ਹਿਮਾਚਲ ਨਾ ਜਾਓ, ਜਿਹੜੀ ਗੱਲ ਹੈ ਇੱਕ ਵਾਰੀ ਬਾਈਕਾਟ ਕਰ ਦੋ।
ਹਾਂ
ਆ ਹੁਣੀ ਆ ਚੰਦ ਦਿਨਾਂ ਦੇ ਵਿੱਚ ਵਿੱਚ ਕਿੰਨੀਆਂ ਵਾਰਦਾਤਾਂ ਆਪਣੇ ਸਾਹਮਣੇ ਆ ਗਈਆਂ।
ਬਾਈ, ਮੈਂ ਨਾ ਹੁਣੇ ਫੇਸ
ਉਹਨਾਂ ਉਹ ਬੰਦੇ 'ਚ ਵੀ ਏਕਾ ਇੰਨਾ ਜ਼ਿਆਦੇ ਆ ਨਾ, ਨਾਲ ਦੀ ਨਾਲ ਇਕੱਠੇ ਹੋ ਜਾਂਦੇ ਤੇ ਆਪਣੇ ਵਾਲੇ ਜਮਾਂ ਨਹੀਂ ਹੁੰਦੇ।
ਬਾਹਲਾ ਜ਼ਿਆਦਾ
ਵੀ ਤੁਸੀਂ ਯਾਰ ਇੱਕ ਵਾਰੀ ਨਾ ਜਾਓ, ਜਾਣਾ ਪਹਾੜਾਂ ਕੰਨੀ ਆ ਨਾ, ਕਸ਼ਮੀਰ ਹੋ ਜਾਓ, ਉਧਰ ਨੂੰ ਹੋ ਜਾਓ, ਉੱਤਰਾਖੰਡ ਹੋ ਜਾਓ, ਹਿਮਾਚਲ ਛੱਡ ਦੋ।
ਬਈ। ਇੱਕ ਗੱਲ ਹੋਰ ਹੈ, ਤੂੰ ਦੇਖ, ਮੈਂ ਹੁਣੀ ਲੇਟੈਸਟ ਦੇਖਿਆ, ਚੰਡੀਗੜ੍ਹ ਦਾ ਏਐਸਆਈ ਆਪਦੀ ਵਿਦ ਫੈਮਿਲੀ ਗਿਆ, ਗੁਰਸਿੱਖ ਬੰਦਾ, ਪੱਗ ਬੰਨੀ ਹੋਈ ਉਹਦੇ, ਉਹਦੀ ਬਈ ਉਹਨਾਂ ਨੇ ਫੁੱਲ ਬੇਇੱਜ਼ਤੀ ਕੀਤੀ ਹੈ, ਪੁਲਿਸ ਵਾਲਿਆਂ ਨੇ ਬੇਇੱਜ਼ਤੀ ਕੀਤੀ ਉੱਥੋਂ ਦੇ ਨੇ।
ਹੂੰ ਹੂੰ
ਕਹਿੰਦੇ ਤੁਸੀਂ ਸਾਡੇ ਐਮਪੀ ਦੇ ਥੱਪੜ ਵੱਜੇ ਤੁਹਾਡੇ ਚੰਡੀਗੜ੍ਹ 'ਚ ਵੀ, ਅਸੀਂ ਤੁਸੀਂ ਸਾਡੇ ਤੋਂ ਆਪ ਦਾ ਸਵਾਗਤ ਫਿਰ ਚੰਗਾ ਕਿਵੇਂ ਭਾਲ ਸਕਦੇ ਹੋ?
ਹੂੰ
ਫਿਰ ਬਈ ਜਿਹੜੇ ਮੁੰਡੇ ਮਣੀਕਰਨ ਗਏ ਸੀ ਮੋਟਰਸਾਈਕਲਾਂ ਤੇ, ਉਹਨਾਂ ਦੇ ਸੱਟਾਂ ਫੇਟਾਂ ਮਾਰੀਆਂ, ਕੁੱਟਮਾਰ ਕੀਤੀ ਹੈ ਉੱਥੇ।
ਹਾਂ,
ਚ ਪੀਵੀ ਨੰਬਰ ਤਾਂ ਆਮ ਹੀ ਹੁਣ ਮੋਟਰਸਾਈਕਲ ਹੀ ਭੰਨਦੇ ਆਪਣੇ ਗੁਰੂ ਘਰਾਂ 'ਚ।
ਉਹ ਆਮ ਹੀ ਹੈਗਾ। ਤੁਸੀਂ ਬਈ ਉੱਥੇ ਮੋਟਰਸਾਈਕਲ ਗੱਡੀ ਉੱਥੇ ਆਮ ਖੜਾ ਨਹੀਂ ਸਕਦੇ ਰਾਤ ਬਰਾਤੇ। ਜੇ ਖੜਾਉਣੀ ਆ ਤਾਂ ਆਪਦੀ ਪੇਡ ਪਾਰਕਿੰਗ 'ਚ ਉੱਥੇ ਖੜਾਓ, ਜਿੱਥੇ ਸੁਰੱਖਿਆ ਹੋਵੇ, ਹੋਟਲ ਦੀ ਪਾਰਕਿੰਗ 'ਚ ਖੜਾਓ। ਕਈ ਵਾਰੀ ਬੰਦਾ ਉੱਥੇ ਪੀਬੀ ਨੰਬਰ ਗੱਡੀ ਦੇਖੀ ਰਾਤ ਨੂੰ ਭੰਨ ਜਾਂਦੇ ਆ ਬਈ।
ਹਾਂ, ਭੰਨ ਤੋੜ ਕਰਦੇ ਹੋ,
ਬਹੁਤ ਆਪਣੇ ਕੋਲ ਇਹ ਖਬਰਾਂ ਆ ਗਈਆਂ, ਨਾਲ ਦੇ ਮੁੰਡਿਆਂ ਨਾਲ ਵੀ ਇਹ ਵਾਰਦਾਤਾਂ ਹੋਈਆਂ। ਪਿੱਛੇ ਜੇ ਅਸੀਂ ਵੀ ਘੁੰਮ ਕੇ ਆਏ ਆ ਹਿਮਾਚਲ, ਉਹ ਬਈ ਬੰਦਾ ਬਾਅਦ ਚ ਦੇਖਣਗੇ, ਪਹਿਲਾਂ ਐਂ ਜਦੋਂ ਐ ਕੋਲ ਦੀਆਂ ਟੱਪਦੇ ਆ ਨਾ ਜਾਂ ਸਾਹਮਣੇ ਆਉਂਦੇ ਆ, ਉਹਨਾਂ ਦੀ ਤੁਸੀਂ ਅੱਖਾਂ ਕੰਨੀ ਦੇਖਿਓ, ਪਹਿਲਾਂ ਇਹ ਗੱਡੀ ਨੰਬਰ ਕੰਨੀਆਂ ਜਾਣਗੀਆਂ, ਉਸ ਤੋਂ ਬਾਅਦ ਬੰਦੇ ਕੰਨੀ ਦੇਖਦੇ ਆ, ਫਿਰ ਉਹ ਜਾਣ ਜਾਣ ਕੇ ਖਹਿੰਦੇ ਆ।
ਨੰਬਰ ਜ਼ਰੂਰ ਵੇਖਿਆ ਉਹ। ਹੂੰ ਹੂੰ
ਅਸੀਂ ਟ੍ਰੈਫਿਕ 'ਚ ਖੜੇ ਸੀ ਤੇ ਸਾਡੇ ਕੋਲੋਂ ਦੀ ਜਾਣ ਜਾਣ ਕੇ ਉੱਤੋਂ ਦੀ ਟਪਾਵੇ ਇੱਕ ਬੰਦਾ ਗੱਡੀ ਤੇ ਸਾਨੂੰ ਕਹੇ ਵੀ ਤੂੰ ਹੌਲੀ ਕਰ ਯਾਰ, ਜਦੋਂ ਅੱਗੇ ਥਾਂ ਹੀ ਹੈ ਨਹੀਂ, ਤੂੰ ਵਿੱਚ ਫਸਾਈ ਜਾਂਦਾ, ਜਾਣ ਕੇ ਲੜੇ ਸਾਡੇ ਨਾਲ।
ਬਈ ਉਹ ਕਰ ਰਹੇ ਨੇ ਹੁਣ ਇਸ ਚੀਜ਼ ਨੂੰ ਕਰ ਰਹੇ ਨੇ।
ਹੂੰ
ਫਿਰ ਉਹਨਾਂ ਨੇ ਇੱਕ ਉਹ ਮੁੰਡੇ ਦੀ ਵੀਡੀਓ ਆਈ ਸੀ ਦੋ ਕਿ ਤਿੰਨ ਜਣੇ ਸੀ, ਉਹ ਕਹਿੰਦੇ ਸੀ ਪੁਲਿਸ ਵਾਲਾ ਪੁਲ ਭੱਜ ਕੇ ਜਾਨ ਬਚਾਈ ਹੈ ਵੀ ਸਾਡੇ ਸੱਟਾਂ ਫੇਟਾਂ ਇੰਨੀਆਂ ਕੁ ਮਾਰਤੀਆਂ।
ਹਾਂ
ਇੱਕ ਤਾਂ ਮੁੰਡਾ ਤਿੰਨ ਦਿਨ ਕੋਮਾ 'ਚ ਹੀ ਰਿਹਾ, ਬੋਲੇ ਨਹੀਂ। ਬਈ ਯਾਰ ਫਿਰ ਕਿਉਂ ਆਪਾਂ ਪੈਸੇ ਵੀ ਲਾਓ ਤੇ ਬੇਇੱਜ਼ਤੀ ਕਰਾਉਣ ਵੀ ਜਾਓ, ਇਹ ਕਿੱਧਰ ਦਾ ਰੂਲ ਹੈ ਹਨਾ?
ਹੂੰ ਹਾਂ, ਵੀ ਉਹ ਬੰਦੇ ਨੂੰ ਰੋਜ਼ਗਾਰ ਦੇਈ ਜਾਂਦੇ ਆ ਯਾਰ, ਉਹਨਾਂ ਨੂੰ ਇੰਨੀ ਅਕਲ ਨਹੀਂ ਹੈਗੀ ਹਿਮਾਚਲੀ, ਠੀਕ ਹੈ ਇੰਨੀ।
ਜਾਓ ਹੀ ਨਾ ਯਾਰ। ਹਾਂ, ਰੁਜ਼ਗਾਰ ਉਹਨਾਂ ਦਾ ਟੂਰਿਜ਼ਮ ਦੇ ਏਰੀਏ ਦੇ ਸਿਰ ਤੇ, ਟੂਰਿਜ਼ਮ ਕਰਕੇ ਬਈ ਉਹਨਾਂ ਦਾ, ਹੋਰ ਤਾਂ ਉਹਨਾਂ ਕੋਲ ਕੁਛ ਹੈ ਨਹੀਂ।
ਹਾਂ ਹੂੰ
ਇੱਕ ਛੇ ਮਹੀਨੇ ਲੋਕ ਉੱਥੇ ਨਾ ਜਾਣ ਬਾਈ, ਛੇ ਮਹੀਨਿਆਂ 'ਚ ਉਹ ਬੰਦਾ ਨੇ ਅਕਲ ਟਿਕਾਣੇ ਆ ਜੂ, ਮਿੰਨਤਾਂ ਕਰਨ ਲੱਗ ਜਾਣਗੇ ਉਹ ਲੋਕ।
ਹੂੰ ਹੂੰ।
ਕਿਉਂਕਿ ਹਰ ਇੱਕ ਨੇ ਉਹਨਾਂ ਨੇ ਹੋਟਲ ਪਾਏ ਹੋਏ ਨੇ, ਉਹ ਸਾਰਾ ਸਿਸਟਮ ਹੀ ਹੈ ਉਹਨਾਂ ਦਾ ਟੂਰਿਜ਼ਮ ਤੇ ਹੀ ਹੈ, ਲਾਉਣ ਚੱਕੇ ਹੋਏ ਨੇ। ਕੁਝ ਨਹੀਂ ਬਈ, ਦੇਖੋ ਆ- ਉਹਨਾਂ ਨੂੰ ਫਲੱਡ ਆਉਂਦਾ, ਆਪਾਂ ਲੋਕ ਫਿਰ ਵੀ ਕਿੰਨੀ ਹਾਂ ਕਰਦੇ ਆ ਹਨਾ, ਉਹ ਲੋਕ ਜਮਾ ਨਹੀਂ ਹਾਂ ਕਰਦੇ ਬਈ। ਫਲੱਡ ਆਉਂਦਾ, ਉਹ ਫੁੱਲ ਲੁੱਟ ਖੋਹ ਕਰਦੇ, ਜਿਹੜਾ ਬੰਦਾ ਉਧਰ ਫਸ ਗਿਆ ਫੁੱਲ ਲੁੱਟ ਖੋਹ ਕਰਦੇ ਆ ਬਈ ਉਹ।
ਜਮਾ ਕਰਦੇ ਆ, ਤਰਸ ਤਰਸ ਜਮਾ ਨਹੀਂ ਕਰਦੇ, ਇਦੋਂ ਚੰਗਾ ਕਸ਼ਮੀਰ ਵਾਲੇ ਬੰਦੇ ਬਈ ਸੌ ਗੁਣਾ ਚੰਗੇ ਨੇ।
ਕੋਈ ਤਰਸ ਨਹੀਂ ਕਰਦੇ ਉਹ ਲੋਕ।
ਤੁਸੀਂ ਉਹਨਾਂ ਉਹਨਾਂ ਕੋਲ ਰਹਿ ਕੇ ਦੇਖਿਓ ਕਦੇ, ਬਹੁਤ ਰਿਸਪੈਕਟਫੁਲ ਬੰਦੇ ਨੇ ਬਈ ਉਹ।
ਉਹ ਰਿਸਪੈਕਟ ਕਰਦੇ ਬਈ ਪੂਰੀ। ਪੂਰੇ।
ਹਿਮਾਚਲੀ ਪਤਾ ਨਹੀਂ ਯਾਰ ਇਹਨਾਂ ਦੇ ਕੀ ਇਹਨਾਂ ਦੇ ਜ਼ਿਹਨ ਚ ਘੁਲਿਆ ਹੋਇਆ ਕਿ ਯਾਰ ਪੰਜਾਬੀ ਬੰਦੇ ਮਾੜੇ ਆ ਜਾਂ ਕੀ ਆ, ਵੀ ਜਾਂ ਤਾਂ ਖੁੱਲ ਕੇ ਦੱਸ ਦੋ, ਜਾਂ ਤਾਂ ਤੁਸੀਂ ਸਾਨੂੰ ਕਹੋ ਭਾਈ ਆਇਆ ਨਾ ਕਰੋ, ਨਹੀਂ ਆਉਂਦੇ।
ਹੂੰ।
ਅਸੀਂ ਤਾਂ ਹੁਣ ਆਉਂਦੇ ਹੀ ਨਹੀਂ ਕਿ ਸਾਡਾ ਤਾਂ ਟਾਲ ਹੀ ਵੱਜ ਗਿਆ, ਮਨ ਹੀ ਉਹ ਹੋ ਗਿਆ ਜਮਾਂ।
ਬਈ ਅਸੀਂ ਚਾਰ ਮਈ ਜੁਲਾਈ ਨੂੰ ਜਾਣਾ ਸੀ ਟੂਰ ਤੇ, ਉਹ ਅਸੀਂ ਕੈਂਸਲ ਕਰਤਾ ਹਿਮਾਚਲ ਦਾ।
ਹੂੰ ਹੂੰ
ਅਸੀਂ ਤਾਂ ਹੁਣ ਸਤੰਬਰ ਚ ਜਿਹੜਾ ਲਾਵਾਂਗੇ ਟੂਰ, ਉਹ ਉੱਥੋਂ ਦਾ ਹੀ ਲਾਉਣਾ ਹੈ ਤੇਰਾ ਕਸ਼ਮੀਰ ਦਾ ਹੀ ਲਾਵਾਂਗੇ ਬਾਈ, ਇੱਥੋਂ ਦਾ ਕੋਈ ਟੂਰ ਨਹੀਂ ਲਾਉਂਦੇ।
ਕਸ਼ਮੀਰ ਕੰਨੀ ਦਾ। ਹੂੰ ਇੱਥੋਂ ਤਾਂ ਅਸੀਂ ਤਾਂ ਜਾਂਦੇ ਹੀ ਨਹੀਂ ਯਾਰ, ਸਾਡਾ ਜਮਾਂ ਮਨ ਅੱਕ ਗਿਆ।
ਇਸ ਲਈ ਸਾਰੇ ਵੀਰ ਭਾਈਆਂ ਨੂੰ ਬੇਨਤੀ ਹੈ,
ਅੱਜ ਤੋਂ ਬਾਅਦ ਅਸੀਂ ਹਿਮਾਚਲ 'ਚ ਨਹੀਂ ਪੈਰ ਧਰਦੇ, ਕੁਝ ਵੀ ਹੋ ਜੇ।
ਹੂੰ ਸਾਰੇ ਵੀਰ ਭਾਈਆਂ ਨੂੰ ਬੇਨਤੀ ਹੈ ਵੀ ਯਾਰ ਹੋਰ ਟੂਰ ਕਿਤੇ ਨਾ ਲਾ ਲਓ, ਟੂਰਿਜ਼ਮ ਕਿਤੇ ਵੀ ਜਾਓ ਟੂਰ ਯਾਰ, ਇੱਥੇ ਨਹੀਂ ਜਾਣਾ, ਹਿਮਾਚਲ ਚ ਨਾ ਜਾਓ। ਇਹਨਾਂ ਨੂੰ ਬਾਈ ਪਤਾ ਲੱਗ ਜੂ ਇੱਕ ਵਾਰੀ ਚ ਵੀਰ ਬਣ ਕੇ ਮਿਹਨਤ ਵਾਲੀ ਗੱਲ ਹੈ ਸਾਰਿਆਂ ਨਾਲ।
ਵੀ ਏਕਾ ਕਰ ਲਓ ਸਾਰੇ ਜਣੇ ਭਾਈ, ਜਦੋਂ ਇਹ ਇਕੱਠੇ ਹੋ ਸਕਦੇ ਆ, ਤੁਸੀਂ ਆਪਾਂ ਕਿਉਂ ਨਹੀਂ ਇਕੱਠੇ ਹੁੰਦੇ?
ਹਾਂ, ਇੱਕ ਵਾਰੀ ਇੱਕ ਦਿਖਾਓ ਯਾਰ, ਜਦੋਂ ਆਪਾਂ ਇੱਕ ਵਾਰੀ ਇੱਕ ਦਿਖਾਤਾ ਇਹਨਾਂ ਨੂੰ ਬਈ ਇਹਨਾਂ ਨੂੰ ਪਤਾ ਲੱਗ ਜੂ, ਦਿਮਾਗ ਟਿਕਾਣੇ ਆ ਜੂ, ਆਪ ਜੇ ਆਪ ਹੀ ਸੈੱਟ ਹੋ ਜਾਣਗੇ ਇਹ।
ਗਾਲਾਂ ਨਿਕਲਦੀਆਂ ਬਈ ਮੂੰਹੋਂ, ਕਹਿ ਨਹੀਂ ਸਕਦੇ ਵੀ ਸੋਸ਼ਲ ਮੀਡੀਆ ਤੇ ਵੀਡੀਓ ਪਾਉਣੀ ਆ, ਬਾਕੀ ਪਤਾ ਤੁਹਾਨੂੰ ਸਾਰਿਆਂ ਨੂੰ ਹੀ ਆ।
ਚਲ ਆਪਾਂ ਗਾਲ ਨਹੀਂ ਕੱਢਾਂਗੇ ਕੋਈ, ਸੋਸ਼ਲ ਮੀਡੀਆ ਤੇ ਵੀਡੀਓ ਪੈਣੀ ਆ, ਇਹ
ਬਸ ਇੱਕ ਵਾਰੀ ਟਾਲ ਕਰੋ, ਹਿਮਾਚਲ ਨਾ ਜਾਓ, ਹੋਰ ਪਾਸੇ ਹੋ ਜਾਓ।
ਬਹੁਤ ਗੰਦ ਪਾਉਣ ਲੱਗੇ ਬਾਈ ਇਹ। ਹਾਂ, ਹੋਰ ਪਾਸੇ ਵਗ ਜਾਓ ਬਸ।
ਹੂੰ
ਬੇਨਤੀ ਹੈ ਵੀਰ ਬਣ ਕੇ, ਅਸੀਂ ਆਸ ਕਰਦੇ ਹਾਂ ਵੀ ਸਾਡੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ,
ਜਾਓ, ਇਹਨਾਂ ਦਾ ਬਾਈਕਾਟ ਕਰੋ ਯਾਰ।
ਇਹਨਾਂ ਦਾ ਬਾਈਕਾਟ ਜ਼ਰੂਰ ਕਰੋ ਵੀਰ ਬਣ ਕੇ।
ਹੂੰ ਚੰਗਾ ਬਾਈ ਜੀ।
ਠੀਕ ਹੈ ਬਾਈ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।